ਸਾਰਿਆਂ ਨੂੰ ਰਾਮ ਰਾਮ, ਸਲਾਮ, ਸਤਿ ਸ੍ਰੀ ਅਕਾਲ। ਇਸ ਵੇਲੇ ਅਸੀਂ ਟਿੱਬਾ ਰੋਡ ਗੈਸ ਏਜੰਸੀ ਦੀ ਬੈਕ ਸਾਈਡ ਮੌਜੂਦ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਰਿਵਾਰ ਦੀ ਜੋ ਕਿ ਲੇਡੀਜ਼, ਜਿਨ੍ਹਾਂ ਦੀ ਕਿ ਡਿਲਿਵਰੀ ਤੋਂ ਅੱਧੇ ਘੰਟੇ ਤੋਂ ਬਾਅਦ ਇੱਕ ਡੈਥ ਹੋ ਜਾਂਦੀ ਹੈ ਤੇ ਇੱਕ ਪ੍ਰਾਈਵੇਟ ਕਲੀਨਿਕ ਜੋ ਕਿ ਮੁਹੱਲੇ ਦੇ ਵਿੱਚ ਚੱਲ ਰਿਹਾ, ਉਹਦੇ ਤੇ ਇਲਜ਼ਾਮ ਲਗਾਏ ਜਾ ਰਹੇ। ਜੋ ਉਹਨਾਂ ਦੇ ਹਸਬੰਡ ਹੈ ਲੇਡੀਜ਼ ਦੇ, ਮੇਰੇ ਨਾਲ ਮੌਜੂਦ ਨੇ।
वहां से उठ नहीं पा रही थी हमारी औरत की, जो बैठ नहीं पा रही थी, इतनी दर्द पीड़ा हो रही थी, तो बोली नहीं, इसको ले जाओ जल्दी और हमको जाना क्लिनिक। यहाँ पर ले गए अपना, दस दस पंद्रह मिनट बाद जो उसकी Death हो
Death। ਦਿਲ ਮੁਹੱਲੇ ਦੇ ਵਿੱਚ ਹੀ ਇੱਕ ਪ੍ਰਾਈਵੇਟ ਕਲੀਨਿਕ ਚਲਾਇਆ ਜਾ ਰਿਹਾ ਵਾ, ਜਿਹਦੇ ਵਿੱਚ ਕਿ ਡਿਲਿਵਰੀ ਕੀਤੀ ਜਾਂਦੀ ਹੈ। ਡਿਲਿਵਰੀ ਹੋਣ ਦੇ ਅੱਧੇ ਘੰਟੇ ਬਾਅਦ ਹੀ ਦੱਸਿਆ ਜਾ ਰਿਹਾ ਵਾ ਕਿ ਛੁੱਟੀ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਉਹ ਜੋ ਲੇਡੀਜ਼ ਹੈ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਬ- ਬੜੇ ਵੱਡੇ ਇਹਦੇ ਤੇ ਸਵਾਲ ਖੜੇ ਹੁੰਦੇ ਆ ਵੀ ਆਖਿਰ ਕਿਹਦੀ ਪਰਮਿਸ਼ਨ ਦੇ ਨਾਲ ਜੋ ਮੁਹੱਲੇ ਦੇ ਵਿੱਚ ਐਸੇ ਕਲੀਨਿਕ ਚਲਾਏ ਚਲਾਏ ਜਾ ਰਹੇ ਨੇ। ਐਸਐਚਓ ਸਰ ਦਾ ਕਹਿਣਾ ਵਾ ਕਿ ਜੋ ਮਾਮਲੇ ਦੀ ਜਾਂਚ ਹੈ ਉਹ ਚੱਲ ਰਹੀ ਹੈ, ਜੋ ਬੋਡੀ ਹੈ ਉਹਨੂੰ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਵਾ।
ਕਿਉਂਕਿ ਜਿੱਥੇ ਇਹਨਾਂ ਨੇ ਕਲੀਨਿਕ ਖੋਲਿਆ, ਉੱਥੇ ਵੀ ਜਿੰਦਾ ਲੱਗਾ, ਜਿੱਥੇ ਅੱਗੇ ਖੋਲਿਆ, ਥਾਣੇ ਤੋਂ ਅੱਗੇ ਵੀ ਖੋਲਿਆ, ਉੱਥੇ ਵੀ ਜਿੰਦਾ ਲੱਗਾ। ਡਰਦੇ ਮਾਰੇ ਭੱਜ ਲਏ ਉੱਥੋਂ।
ਜਿਨ੍ਹਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਪ੍ਰਾਈਵੇਟ ਕਲੀਨਿਕ ਤੇ, ਇਸ ਵੇਲੇ ਉਹਨਾਂ ਨਾਲ ਕੋਈ ਵੀ ਗੱਲਬਾਤ ਨਹੀਂ ਹੋ ਪਾ ਰਹੀ। ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਜਿੱਦਾਂ ਹੀ ਉਹਨਾਂ ਨਾਲ ਕੋਈ ਵੀ ਗੱਲਬਾਤ ਹੋਊਗੀ, ਉਹਨਾਂ ਦਾ ਜੋ ਵੀ ਪੱਖ ਹੈ ਤੁਹਾਡੇ ਸਾਹਮਣੇ ਰੱਖਾਂਗੇ ਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਦੇ ਬਾਅਦ ਜੋ ਵੀ ਰਿਜ਼ਲਟ ਹੋਊਗਾ, ਅਗਲਾ ਜੋ ਕਿ ਪਾਰਟ ਹੈ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।